ਇੱਥੇ ਤੁਸੀਂ ਟਾਈਪ ਕਰਨਾ ਹੈਗਾ J A N, ਸੁਣ ਲਿਓ ਧਿਆਨ ਨਾਲ, S M A R T H, J A N S M A R T H। ਜਦੋਂ ਤੁਸੀਂ ਇਹ ਤੇ ਸਿਲੈਕਟ ਕਰੋਗੇ ਤਾਂ ਉੱਪਰਲੇ ਪਾਸੇ ਤੁਹਾਨੂੰ ਇੱਕ ਆਹ ਵੈਬਸਾਈਟ ਨਜ਼ਰ ਆਊਗੀ, ਠੀਕ ਹੈ, ਜਿਹੜੀ ਤੁਹਾਨੂੰ ਸਕਰੀਨ ਤੇ ਦਿਖ ਰਹੀ ਹੈ। ਵੈਬਸਾਈਟ ਤੇ ਕਲਿੱਕ ਕਰੋਗੇ, ਇਹ ਨਾ ਆਪਣੀ ਜਨ ਸਮਰਥ ਜਿਹੜੀ ਪੋਰਟਲ ਆ, ਉਹ ਜਿੰਨੀਆਂ ਵੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇਗੀਆਂ, ਤੁਸੀਂ ਇਸ ਵੈਬਸਾਈਟ ਤੇ ਦੇਖ ਸਕਦੇ ਹੋ, ਜਿੰਨੀਆਂ ਵੀ ਸਕੀਮਾਂ ਨੇ। ਇੱਥੇ ਤੁਸੀਂ ਲੈਂਗੁਏਜ ਸਿਲੈਕਟ ਕਰਨੀ ਹੈ। ਇੱਥੇ ਆਹ ਐਰੋ ਜਿਹੇ ਤੇ ਕਲਿੱਕ ਕਰਕੇ ਇੰਗਲਿਸ਼, ਗੁਜਰਾਤੀ, ਮਰਾਠੀ, ਠੀਕ ਹੈ, ਆਹ ਨੇ, ਪੰਜਾਬੀ ਲੈਂਗੁਏਜ ਦੇ ਵਿੱਚ ਹੈ ਨਹੀਂ। ਜਿਵੇਂ ਮੰਨ ਕੇ ਚਲੋ ਆਪਾਂ ਇੰਗਲਿਸ਼ ਸਿਲੈਕਟ ਕਰਤੀ, ਤਾਂ ਇੱਥੇ ਕ੍ਰਾਸ ਤੇ ਕਲਿੱਕ ਕਰ ਦਿਓ, ਤੁਹਾਨੂੰ ਨਾ ਐਵੇਂ ਦਾ ਕੁਛ ਦਿਖਾਈ ਦੇਊਗਾ ਜੋ ਸਾਨੂੰ। ਤੇ ਹੁਣ ਸੈਂਟਰ ਗੌਰਮੈਂਟ ਇਹਦੇ ਵਿੱਚ ਨਾ ਚੌਦਾਂ ਸਕੀਮਾਂ ਦੇ ਰਹੀ ਹੈ, ਜਿਹਦੇ ਵਿੱਚੋਂ ਚੌਦਾਂ ਦੇ ਵਿੱਚੋਂ ਸੱਤ ਸਕੀਮਾਂ ਲੋਨ ਦੀਆਂ ਨੇ। ਸੁਣ ਲਿਓ ਹੁਣ ਧਿਆਨ ਨਾਲ, ਦੋ ਸੌ ਵੱਧ ਪਲੇਟਫਾਰਮ ਨੇ ਜਿੱਥੋਂ ਇਹ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲੀ ਜਿਹੜੀ ਸਕੀਮ ਹੈ ਈ ਕਿਸਾਨ ਉਪਜ ਨਿਧੀ, ਠੀਕ ਹੈ, ਤੇ ਇਹ ਕਿਸਾਨ ਭਰਾਵਾਂ ਵਾਸਤੇ ਹੈ ਇਹ ਸਕੀਮ। ਦੂਜੀ ਸਕੀਮ ਹੈਗੀ ਹੈ ਐਗਰੀ ਲੋਨ ਕਿਸਾਨ ਕ੍ਰੈਡਿਟ ਕਾਰਡ। ਆਪਣੇ ਜਿਹੜੇ ਜਿੰਨੇ ਵੀ ਕਿਸਾਨ, ਜਿਹੜੇ ਵੀ ਫਾਰਮਰ ਵੀਰ ਨੇ, ਸੈਂਟਰ ਗੌਰਮੈਂਟ ਉਹਨਾਂ ਦਾ ਇੱਕ ਕ੍ਰੈਡਿਟ ਕਾਰਡ ਬਣਾ ਰਹੀ ਹੈ। ਮੰਨ ਕੇ ਚੱਲੋ ਕ੍ਰੈਡਿਟ ਕਾਰਡ ਦੇ ਵਿੱਚ ਕੀ ਹੁੰਦਾ, ਤੁਹਾਨੂੰ ਲਿਮਟ ਮਿਲ ਜੂ ਪੰਜਾਹ ਹਜ਼ਾਰ, ਸੱਠ ਹਜ਼ਾਰ ਦੀ ਬਿਨਾਂ ਕਿਸੇ ਗਰੰਟੀ ਤੋਂ, ਠੀਕ ਹੈ। ਤੁਹਾਡਾ ਜਿਹੜਾ ਬੈਂਕ ਅਕਾਊਂਟ ਆ, ਤੁਹਾਨੂੰ ਉਹਦੀ ਡਿਟੇਲ ਦੇਣੀ, ਉਹਦੇ ਵਿੱਚ ਬਣ ਕੇ ਆ ਜੂ ਆਪਦੇ ਆਪ। ਤੁਹਾਨੂੰ ਕੀ ਕਰਨਾ ਹੈ, ਮੰਨ ਕੇ ਚਲੋ ਤੁਹਾਨੂੰ ਸੱਠ ਦਿਨਾਂ ਵਾਸਤੇ ਇਹ ਪੈਸੇ ਵਰਤਣ ਨੂੰ ਦੇ ਦੇਣਗੇ, ਇਕਾਹਠਵੇਂ ਦਿਨ ਤੁਹਾਨੂੰ ਘੁਮਾਉਣੀ ਪਊ ਲਿਮਟ। ਵੈਸੇ ਲਿਮਟ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ, ਲਿਮਟ ਘੁਮਾਉਣੀ ਹੈ, ਕ੍ਰੈਡਿਟ ਕਾਰਡ ਵਾਲਾ ਕੰਮ ਉਹੀ ਹੈ, ਠੀਕ ਹੈ। ਤੇ ਜਿਹੜੇ ਬਾਈ ਸੋਲਰ ਪਾਵਰ ਪਲਾਂਟ ਆਪਦੇ ਘਰੇ ਲਵਾ ਸਕਦੇ ਨੇ, ਇਹ ਉਹਦੇ ਵਾਸਤੇ ਵੀ ਸਕੀਮ ਆਪਣੀ ਕੇਂਦਰ ਸਰਕਾਰ ਦੇ ਰਹੀ ਹੈ, ਠੀਕ ਹੈ। ਇਹ ਤੁਸੀਂ ਸਕੀਮ ਇੱਥੋਂ ਵੀ ਲੈ ਸਕਦੇ ਹੋਗੇ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਹੈ ਐਗਰੀ ਇਨਫਰਾਸਟ੍ਰਕਚਰ ਲੋਨ, ਠੀਕ ਹੈ, ਬਿਜ਼ਨਸ ਐਕਟੀਵਿਟੀ ਲੋਨ। ਆਪਾਂ ਆਹ ਸਕੀਮ ਦੀ ਗੱਲ ਕਰ ਰਹੇ ਤੇ ਜਿਹਦੇ ਵਿੱਚ ਦੋ ਲੱਖ ਤੋਂ ਲੈ ਕੇ ਵੀਹ ਲੱਖ ਰੁਪਏ ਦਾ ਲੋਨ ਬਿਨਾਂ ਕੋਈ ਗਰੰਟੀ ਤੋਂ ਸਿਰਫ ਆਧਾਰ ਕਾਰਡ ਦੇ ਉੱਪਰ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਐਜੂਕੇਸ਼ਨ ਲੋਨ, ਸਟੱਡੀ ਲੋਨ ਜਿਹਨੂੰ ਆਪਾਂ ਕਹਿੰਦੇ ਹਾਂ, ਆਪਣੇ ਪੰਜਾਬ ਦਾ ਬਾਹਲੇ ਬਾਹਰੇ ਜਾ ਰਹੇ ਨੇ, ਉਹਨਾਂ ਲਈ ਇਹ ਚੀਜ਼ ਬੜੀ ਘੈਂਟ ਹੈ ਬਾਈ। ਐਜੂਕੇਸ਼ਨ ਲੋਨ ਤੁਸੀਂ ਡਾਇਰੈਕਟ ਲੈ ਸਕਦੇ ਹੋ, ਹਨਾ। ਤੇ ਇੱਕ ਹੈਗਾ ਲਾਈਵਲੀਹੁੱਡ ਲੋਨ। ਹੁਣ ਆਹ ਆ ਗਈਆਂ ਕਿੰਨੀਆਂ ਸਕੀਮਾਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਸਕੀਮਾਂ ਨੇਗੀਆਂ ਜਿਹੜੀਆਂ ਲੋਨ ਦੀਆਂ ਨੇ। ਇਹਦੇ ਵਿੱਚ ਜਿਹੜੀ ਮੈਂ ਗੱਲ ਕਰ ਰਿਹਾ ਸੀ ਦੋ ਲੱਖ ਤੋਂ ਲੈ ਕੇ ਵੀਹ ਲੱਖ ਦਾ ਲੋਨ ਤੁਸੀਂ ਕਿਵੇਂ ਲੈ ਸਕਦੇ ਹੋ, ਤਾਂ ਤੁਸੀਂ ਜਿਹੜਾ ਬਿਜ਼ਨਸ ਐਕਟੀਵਿਟੀ ਲੋਨ ਹੈ ਇਹਦੇ ਉੱਤੇ ਕਲਿੱਕ ਕਰਨਾ ਮਿੱਤਰੋ। ਇਹਦੇ ਜਦੋਂ ਕਲਿੱਕ ਕਰੋਗੇ ਨਾ, ਚੈੱਕ ਐਲੀਜੀਬਿਲਟੀ ਤੇ ਕਲਿੱਕ ਕਰ ਦਿਓ, ਥੱਲੇ ਜਿਹੜਾ ਬਾਕਸ ਜਿਹਾ ਸੀਗਾ।
ਜਦੋਂ ਤੁਸੀਂ ਇਹਦੇ ਤੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਆਹ ਡੱਬਾ ਜਿਹਾ ਖੁੱਲ੍ਹ ਕੇ ਆਊਗਾ। ਤੁਸੀਂ ਇਹਦੇ ਵਿੱਚ ਨਾ ਜਿਹੜੀ ਆਹ ਲਾਸਟ ਵਾਲੀ ਆਪਸ਼ਨ ਹੈ, ਅਦਰ ਬਿਜ਼ਨਸ ਲੋਨ, ਸੁਣ ਲਓ ਧਿਆਨ ਨਾਲ, ਅਦਰ ਬਿਜ਼ਨਸ ਲੋਨ, ਇਹਨੂੰ ਸਿਲੈਕਟ ਕਰਨਾ ਹੈ ਲਾਸਟ ਵਾਲੇ ਨੂੰ। ਇਹਨੂੰ ਜਦੋਂ ਸਿਲੈਕਟ ਕਰੋਗੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਹ ਨਿਕਲ ਕੇ ਆ ਜਾਣਗੇ। ਇਹਦੇ ਵਿੱਚ ਕੀ ਹੈ? ਸਭ ਤੋਂ ਪਹਿਲੀ ਮੈਂ ਤੁਹਾਨੂੰ ਪੰਜਾਬੀ 'ਚ ਤਾਂ ਕਰਕੇ ਸਮਝਾ ਰਿਹਾ ਕਿ ਤੁਹਾਨੂੰ ਵੀਡੀਓ ਦੇ ਨਾਲ ਨਾਲ ਤੁਸੀਂ ਘਰੇ ਬੈਠ ਕੇ ਵੀ ਅਪਲਾਈ ਕਰ ਸਕਦੇ ਹੋ, ਜੇ ਨਹੀਂ ਕਰ ਸਕਦੇ ਤਾਂ ਤੁਸੀਂ ਜਾ ਕੇ ਦੁਕਾਨ ਤੇ ਦੱਸਣਾ ਹੈਗਾ, ਠੀਕ ਹੈ? ਤਾਂ ਕਰਕੇ ਵੀ ਆਹ ਦੇਖੋ, ਆਹ ਵੀਡੀਓ ਦੇਖੀ ਸੀ ਬਾਈ ਦੀ, ਵੀ ਆਹ ਲੋਨ ਦੇ ਲਈ ਅਪਲਾਈ ਕਰਨਾ ਗਾ, ਜੇ ਤੁਹਾਤੋਂ ਨਹੀਂ ਹੋ ਰਿਹਾ ਖੁਦ ਤਾਂ ਉਹਦੇ ਲਈ ਹੈ। ਹੁਣ ਇਹਦੇ ਵਿੱਚ ਕਰਨਾ ਕੀ ਹੈ? ਇਹਦੇ ਵਿੱਚ ਪੁੱਛ ਰਿਹਾ ਹੈ select type of business activity you are doing, ਠੀਕ ਹੈ? ਇਹਦਾ ਮਤਲਬ ਇਹ ਹੈ ਕਿ ਬਈ ਤੁਸੀਂ ਆਪਦਾ ਬਿਜ਼ਨਸ ਸਿਲੈਕਟ ਕਰੋ ਵੀ ਕਿਸ ਪ੍ਰਕਾਰ ਦਾ ਹੈਗਾ। ਨਿਊ ਦਾ ਮਤਲਬ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ। ਐਗਜ਼ਿਸਟਿੰਗ ਦਾ ਮਤਲਬ ਹੈ ਕਿ ਆਪਣੇ ਕੋਲ ਪਹਿਲਾਂ ਹੀ ਕੋਈ ਬਿਜ਼ਨਸ ਹੈ, ਆਪਾਂ ਨੂੰ ਪੈਸਾ ਚਾਹੀਦਾ ਇਹਨੂੰ ਬਿਜ਼ਨਸ ਨੂੰ ਵੱਡਾ ਕਰਨ ਵਾਸਤੇ, ਵਧਾਉਣ ਵਾਸਤੇ। ਹੁਣ ਮੰਨ ਕੇ ਚੱਲੋ ਨਵਾਂ ਕਰਨਾ, ਨਵੇਂ ਤੇ ਕਲਿੱਕ ਕਰ ਦਿਓ, ਨਿਊ ਤੇ। ਜਿਨ੍ਹਾਂ ਦਾ ਕੋਈ ਪੁਰਾਣਾ ਬਿਜ਼ਨਸ ਹੈ, ਉਹਦੇ ਉੱਤੇ ਪੈਸਾ ਚਾਹੀਦਾ ਤਾਂ ਐਗਜ਼ਿਸਟਿੰਗ ਤੇ ਕਲਿੱਕ ਕਰ ਦਿਓ। ਜਿਵੇਂ ਕਿ ਮੰਨ ਕੇ ਚੱਲੋ ਮੈਂ ਨਵਾਂ ਸ਼ੁਰੂ ਕਰਨਾ, ਮੈਂ ਨਿਊ ਤੇ ਕਲਿੱਕ ਕਰਤਾ। ਉਦੋਂ ਬਾਅਦ ਪੁੱਛ ਰਿਹਾ ਵੀ ਤੁਹਾਨੂੰ ਅੱਠਵੀਂ ਕਲਾਸ ਪਾਸ ਕਰੀ ਹੈ ਜਾਂ ਨਹੀਂ ਕਰੀ। ਹਾਂ ਜੇ ਕਰੀ ਹੈ, ਜੇ ਨਹੀਂ ਕਰੀ ਨਹੀਂ ਤਾਂ ਵੀ ਕੋਈ ਚੱਕਰ ਨਹੀਂ। ਇਸ ਤੋਂ ਬਾਅਦ ਪੁੱਛ ਰਿਹਾ have you undergone E D P training? E D P training ਵਾਲਾ ਡੱਬਾ ਫਿਲਹਾਲ ਤੁਸੀਂ ਨੋ ਤੇ ਕਲਿੱਕ ਕਰ ਦਿਓ, ਠੀਕ ਹੈ? ਨੇਚਰ ਆਫ your business, ਇਹਦੇ ਵਿੱਚ ਆਪਾਂ ਨੂੰ ਕੋਈ ਤਿੰਨ ਆਪਸ਼ਨ ਦਿਖਾਈ ਦੇਣਗੇ, manufacturing, business and trading. Manufacturing ਦਾ ਮਤਲਬ ਇਹ ਹੈ ਕਿ ਆਪਾਂ ਘਰੇ ਹੀ ਕੋਈ ਚੀਜ਼ ਬਣਾ ਰਹੇ ਹਾਂ, ਉਸ ਤੋਂ ਬਾਅਦ ਉਹਨੂੰ ਵੇਚਾਂਗੇ। ਖੁਦ ਹੀ ਬਣਾ ਰਹੇ ਹਾਂ, ਖੁਦ ਹੀ ਵੇਚ ਰਹੇ ਹਾਂ। ਬਿਜ਼ਨਸ ਐਂਡ ਸਰਵਿਸ ਦਾ ਮਤਲਬ ਇਹ ਹੈ ਕਿ ਆਪਾਂ ਮਾਲ ਚੱਕਿਆ ਕਿਸੇ ਹੋਰ ਸੇਲਰ ਤੋਂ, ਦੁਕਾਨ ਦੇ ਵਿੱਚ ਰੱਖਿਆ, ਉਸ ਤੋਂ ਬਾਅਦ ਆਪਾਂ ਲੋਕਾਂ ਨੂੰ ਵੇਚ ਰਹੇ ਹਾਂ। ਟਰੇਡਿੰਗ ਦਾ ਮਤਲਬ ਹੈ ਕਿ ਆਪਾਂ ਨੇ ਹੋਲਸੇਲ 'ਤੇ ਕੰਮ ਕਰਨਾ ਗਾ, ਆਪਾਂ ਨੇ ਫੈਕਟਰੀਆਂ ਤੋਂ ਮਾਲ ਚੱਕਿਆ, ਅੱਗੇ ਜਿਹੜੇ ਹੋਲਸੇਲਰ ਨੇ ਉਹਨਾਂ ਨੂੰ ਵੇਚਿਆ, ਠੀਕ ਹੈ? ਇਹ ਤਰ੍ਹਾਂ ਇਹਦੇ ਵਿੱਚ ਤੁਸੀਂ ਦੂਜੀ ਆਪਸ਼ਨ ਸਿਲੈਕਟ ਕਰਨੀ ਹੈ ਬਿਜ਼ਨਸ ਐਂਡ ਸਰਵਿਸ ਵਾਲੀ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਸਬਸਿਡੀ ਵੀ ਮਿਲੂਗੀ ਨਾਲ, ਤਾਂ ਕਰਕੇ, ਠੀਕ ਹੈ? ਇਹ ਸਿਲੈਕਟ ਕਰ ਲਿਆ। ਉਸ ਤੋਂ ਬਾਅਦ ਸਿਲੈਕਟ your gender, ਤੁਸੀਂ ਮੇਲ ਹੋ, ਫੀਮੇਲ ਹੋ, ਅਦਰ ਹੋ। ਮੇਲ ਆ ਮੇਲ ਕਰਾਂਗੇ, ਫੀਮੇਲ ਹੋ ਫੀਮੇਲ ਕਰ ਦਿਓ। ਉਸ ਤੋਂ ਬਾਅਦ ਆਪਣੀ social category, select your social category, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਬਾਈ। ਸੋਸ਼ਲ ਕੈਟਾਗਰੀ ਜਿਸ ਹਿਸਾਬ ਨਾਲ ਸਿਲੈਕਟ ਕਰੋਗੇ ਜੋ ਹੈਗੀ, ਉਸ ਹਿਸਾਬ ਦੇ ਨਾਲ ਤੁਹਾਨੂੰ ਮਿਲੂਗੀ ਸਬਸਿਡੀ। ਬਸ ਮੁੱਕਦੀ ਗੱਲ ਇਹ ਹੈ। ਹੁਣ ਇਹਦੇ ਵਿੱਚ ਜੋ ਵੀ ਤੁਹਾਡੀ ਹੈਗੀ ਆ, ਉਹ ਆਪਦੇ ਹਿਸਾਬ ਨਾਲ ਸਿਲੈਕਟ ਕਰਿਓ, ਜਨਰਲ, O B C ਹੋ, ਐਸ ਆਈ ਹੋ, ਠੀਕ ਹੈ, ਮਿਨੋਰਟੀ ਹੋ, ਜੋ ਵੀ ਤੁਹਾਨੂੰ ਲੱਗਦਾ ਜੋ ਤੁਹਾਡੀ ਹੈਗੀ ਹੈ ਉਹ ਕਰਿਓ। ਜਿਵੇਂ ਇਹਦੇ ਵਿੱਚ ਆਪਾਂ ਜਨਰਲ ਸਿਲੈਕਟ ਕਰ ਲਈ। ਇਸ ਤੋਂ ਬਾਅਦ ਪੁੱਛ ਰਿਹਾ ਕਿ E are you E ex serviceman or physically handicapped? ਇਹਦਾ ਮਤਲਬ ਵੀ ਪਹਿਲਾਂ ਆਪਾਂ ਕੋਈ ਸਰਕਾਰੀ ਨੌਕਰੀ ਕੀਤੀ ਆ, ਜਿਵੇਂ ਫੌਜੀ ਫੂਜੀ ਜਾਂ ਕਿਸੇ ਡਿਪਾਰਟਮੈਂਟ ਦੇ ਵਿੱਚ ਹੋਈਏ, ਠੀਕ ਹੈ, ਵੀ ਉਹ ਤੇ ਨਹੀਂ ਤੁਸੀਂ, ਜਾਂ ਤੁਸੀਂ ਫਿਜ਼ੀਕਲੀ ਹੈਂਡੀਕੈਪਟਡ ਤੇ ਨਹੀਂ। ਜੇ ਹੈਗੇ ਹੋ ਤਾਂ ਯੈਸ, ਜੇ ਨਹੀਂ ਤਾਂ ਨੋ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਨਾ ਇਹਨਾਂ ਨੇ ਕੁਝ ਏਰੀਆ ਦੱਸੇ ਹੋਏ ਨੇ ਆਪਾਂ ਨੂੰ। ਇਹਦੇ ਵਿੱਚ ਕੀ ਹੈ? North East region, state of Uttarakhand, Himachal, Jammu Kashmir, Andaman Nicobar, Lakshadweep hills area, ਠੀਕ ਹੈ, ਟ੍ਰਾਈਬਲ ਏਰੀਆ, ਬਾਰਡਰ ਏਰੀਆ। ਜੇ ਇਹਨਾਂ ਦੇ ਵਿੱਚ ਰਹਿੰਦੇ ਹੋ ਤਾਂ ਯੈਸ ਕਰ ਦਿਓ, ਜੇ ਨਹੀਂ ਰਹਿੰਦੇ ਤਾਂ ਨੋ ਤੇ ਕਲਿੱਕ ਕਰਕੇ ਅੱਗੇ ਵਧਾਂਗੇ।
ਇਸ ਤੋਂ ਬਾਅਦ ਪੁੱਛ ਰਿਹਾ ਸਿਲੈਕਟ your location, urban ਤੇ ਰੂਰਲ। ਅਰਬਨ ਦਾ ਮਤਲਬ ਹੁੰਦਾ ਸ਼ਹਿਰੀ, ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਨੇ। ਰੂਰਲ ਦਾ ਮਤਲਬ ਹੁੰਦਾ ਪਿੰਡ, ਜੇ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ। ਮਤਲਬ ਜੋ ਰੂਰਲ ਆਪਣਾ ਪਿੰਡ ਵਾਲੀਆਂ ਪਿੰਡ ਦੇ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਸਿਲੈਕਟ ਟਾਈਪ ਆਫ ਐਪਲੀਕੈਂਟ, ਇਹਦੇ ਵਿੱਚ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ, ਇੱਕ ਹੋਊਗਾ ਇੰਡੀਵਿਜੂਅਲ, ਇੱਕ ਨਾਨ ਇੰਡੀਵਿਜੂਅਲ। ਇੰਡੀਵਿਜੂਅਲ ਦਾ ਮਤਲਬ ਸਮਝ ਲਓ, ਮੰਨ ਕੇ ਚੱਲੋ ਮੈਂ ਇਕੱਲਾ, ਮੈਂ ਦੁਕਾਨ ਕਰਨੀ ਹੈ, ਮੈਂ ਮਾਰਕੀਟ ਤੋਂ ਮਾਲ ਚੁੱਕੂੰ ਜਿੱਥੋਂ ਹੋਲਸੇਲਰ ਬੈਠੇ ਹੁੰਦੇ ਨੇ, ਉਦੋਂ ਬਾਅਦ ਉਹਦੇ ਦੁਕਾਨ ਦੇ ਵਿੱਚ ਮਾਲ ਰੱਖੂੰ, ਉਦੋਂ ਬਾਅਦ ਇਕੱਲੇ ਇਕੱਲਾ ਜੋ ਵੀ ਗਾਹਕ ਆਊਗਾ ਉਹਨੂੰ ਆਪਾਂ ਵੇਚਾਂਗੇ। ਤਾਂ ਮੈਂ ਇਕੱਲਾ ਕੰਮ ਕਰ ਰਿਹਾ, ਇਕੱਲਾ ਸਿੰਗਲ ਬੰਦਾ, ਤਾਂ ਇੰਡੀਵਿਜੂਅਲ। ਮੰਨ ਕੇ ਚੱਲੋ ਮੇਰੇ ਨਾਲ ਪਾਰਟਨਰ ਹੈ ਇੱਕ, ਦੋ, ਤਿੰਨ, ਅਸੀਂ ਤਿੰਨ ਬੰਦੇ ਕੰਮ ਕਰ ਰਹੇ ਹਾਂ ਇੱਕ ਦੁਕਾਨ ਨੂੰ ਚਲਾਉਣ ਲਈ, ਤਾਂ ਨਾਨ ਇੰਡੀਵਿਜੂਅਲ। ਇੱਕ ਬੰਦੇ ਲਈ ਇੰਡੀਵਿਜੂਅਲ, ਇੱਕ ਤੋਂ ਵੱਧ ਬੰਦੇ ਜਿਹੜੇ ਦੁਕਾਨ ਦੇ ਲਈ ਲੋਨ ਲੈ ਰਹੇ ਨੇ ਉਹਨਾਂ ਲਈ ਨਾਨ ਇੰਡੀਵਿਜੂਅਲ ਹੈ। ਹੁਣ ਇੱਥੇ ਇਕੱਲਾ ਇੰਡੀਵਿਜੂਅਲ ਸਿਲੈਕਟ ਕਰੂੰਗਾ। ਇੱਥੇ ਪੁੱਛ ਰਿਹਾ ਇਹ ਐਂਟਰ ਐਸਟੀਮੇਟਡ ਪ੍ਰੋਜੈਕਟ ਕੋਸਟ, ਜਿਹੜੀ ਆਪਣੇ ਜੋ ਆਪਾਂ ਪ੍ਰੋਜੈਕਟ ਲਾ ਰਹੇ ਹਾਂ ਉਹਦੇ ਉੱਤੇ ਆਪਣਾ ਖਰਚਾ ਕਿੰਨਾ ਆ ਜਾਊਗਾ, ਇਹ ਪੁੱਛ ਰਿਹਾ। ਮੰਨ ਕੇ ਚੱਲੋ ਮੈਂ ਭਰਤਾ ਉਰੇ ਵੀਰੇ ਪੰਜ ਲੱਖ ਰੁਪਈਆ, ਪੰਜ ਲੱਖ ਰੁਪਈਆ ਬਈ ਆਪਣਾ ਖਰਚਾ ਆ ਜਾਊ ਦੁਕਾਨ ਤੇ, ਆਪਾਂ ਨੂੰ ਲੋਨ ਚਾਹੀਦਾ ਹੈ ਨਾ। ਤੇ ਇਸ ਤੋਂ ਬਾਅਦ ਆ ਪੁੱਛ ਰਿਹਾ enter the amount you plan to invest from your own source। ਇਹਦਾ ਮਤਲਬ ਇਹ ਹੈ ਕਿ ਆਪਣੀ ਜੇਬ ਦੇ ਵਿੱਚ ਕਿੰਨੇ ਪੈਸੇ ਨੇ, ਆਪਾਂ ਆਪਦੇ ਪੱਲੋਂ ਕਿੰਨੇ ਖਰਚ ਕਰਾਂਗੇ ਆਪਣੇ ਬਿਜ਼ਨਸ ਦੇ ਉੱਤੇ। ਇੱਥੇ ਗਲਤੀ ਕੀ ਕਰ ਜਾਂਦੇ ਨੇ ਜਿਨ੍ਹਾਂ ਦਾ ਲੋਨ ਨਹੀਂ ਮਿਲਦਾ, ਸੁਣ ਲਿਓ ਧਿਆਨ ਨਾਲ, ਇਹ ਚੀਜ਼ ਜ਼ਰੂਰੀ ਹੈ। ਇੱਥੇ ਜ਼ੀਰੋ ਜ਼ੀਰੋ ਛੱਡ ਦਿੰਦੇ ਨੇ। ਇੱਥੇ ਥੱਲੇ ਕੀ ਰਿਹਾ, ਰਿਕੁਆਇਰਡ ਲੋਨ ਅਮਾਉਂਟ ਪੰਜ ਲੱਖ ਰੁਪਏ, ਕਦੇ ਨਹੀਂ ਮਿਲਣਾ, ਨਾ ਸਾਨੂੰ ਸਰਕਾਰ ਦੇਵੇ, ਕਿਉਂਕਿ ਸਰਕਾਰ ਕਹੂਗਾ ਯਾਰ ਇਹ ਬੰਦੇ ਕੋਲ ਪੱਲੇ ਦਾ ਪੈਸੇ ਹੈ ਨਹੀਂ, ਆਪਣੇ ਤੋਂ ਲੋਨ ਲੈ ਰਿਹਾ, ਕੱਲ੍ਹ ਨੂੰ ਆਪਣਾ ਲੋਨ ਮੋੜ ਦੂਗਾ। ਇੱਥੇ ਹਮੇਸ਼ਾ ਲੱਖ ਰੁਪਇਆ ਭਰਨਾ ਹੈ, ਇਹ ਚੀਜ਼ ਧਿਆਨ ਕਰ ਲਿਓ, ਹਮੇਸ਼ਾ ਲੱਖ ਰੁਪਇਆ ਭਰਨਾ ਹੀ ਭਰਨਾ, ਠੀਕ ਹੈ। ਇਹ ਬਾਰ ਇਹਨੂੰ ਜ਼ੀਰੋ ਖਾਲੀ ਨਾ ਛੱਡਿਓ। ਇੱਥੇ ਭਾਵੇਂ ਛੇ ਲੱਖ ਕਰ ਦਿਓ, ਭਾਵੇਂ ਤੁਹਾਨੂੰ ਜਿਵੇਂ ਮੰਨ ਕੇ ਚੱਲੋ ਮੈਨੂੰ ਚਾਰ ਲੱਖ ਦੀ ਲੋੜ ਹੈ। ਹੁਣ ਜਦੋਂ ਆਪਾਂ ਇਹਦੇ ਵਿੱਚ ਕਿੰਨਾ ਭਰਤਾ ਵੀ ਆਪਣਾ ਪ੍ਰੋਜੈਕਟ ਤੇ ਕੋਸਟ ਪੰਜ ਲੱਖ ਆ ਜੂਗੀ, ਆਪਣੇ ਕੋਲ ਲੱਖ ਰੁਪਈਆ ਪਿਆ, ਆਪਾਂ ਨੂੰ ਚਾਰ ਲੱਖ ਦਾ ਲੋਨ ਚਾਹੀਦਾ। ਉਸ ਤੋਂ ਬਾਅਦ ਨਾ ਥੱਲੇ ਕੈਲਕੂਲੇਟ ਐਲੀਜੀਬਿਲਟੀ ਦਾ ਡੱਬਾ ਜਾਊਗਾ ਆਹ ਵਾਲਾ, ਇੱਥੇ ਕਲਿੱਕ ਕਰ ਦਿਓ। ਜਦੋਂ ਕਲਿੱਕ ਕਰੋਗੇ ਤੁਹਾਨੂੰ ਨਾ ਦੋ ਸਕੀਮਾਂ ਦੇਖਣ ਨੂੰ ਮਿਲਣਗੀਆਂ ਇਹਦੇ ਵਿੱਚ। ਹੁਣ ਉਹ ਦੋ ਸਕੀਮਾਂ ਦੇ ਵਿੱਚ ਫਾਇਦਾ ਕਿਹਦੇ ਵਿੱਚ ਹੈ ਆਪਣਾ, ਉਹ ਉਹ ਚੱਕਣੀ ਹੈ। ਪਹਿਲੀ ਦੇਖੋਗੇ ਤੁਸੀਂ ਇਹਦੇ ਵਿੱਚ ਲਿਖਿਆ ਹੈ Prime Minister Employment Generation Programme, ਜਿਹਨੂੰ ਕਹਿੰਦੇ ਨੇ P M E G P। ਹੁਣ ਇਹ ਚੀਜ਼ ਦਾ ਸਕਰੀਨਸ਼ਾਟ ਕਰ ਲਓ, ਲਿਖਣਾ ਲਿਖ ਲਓ ਕਾਪੀ ਤੇ। ਜੇ ਤੁਸੀਂ ਖੁਦ ਅਪਲਾਈ ਕਰੋਗੇ ਤਾਂ ਸਭ ਤੋਂ ਵਧੀਆ ਗੱਲ ਹੈ, ਜੇ ਨਹੀਂ ਕਰ ਸਕਦੇ ਕੈਫੇ ਤੇ ਜਾ ਕੇ ਪਤਾ ਕੀ ਕਹਿਣਾ ਹੈ ਕਿ ਅਸੀਂ ਨੇ P M E G P, ਜਿਹੜੀ ਕਿ Prime Minister Employment Generation Programme ਦੀ ਸਕੀਮ ਹੈ, ਜਿਹੜਾ ਕਿ ਆਧਾਰ ਕਾਰਡ ਤੇ ਲੋਨ ਦੇ ਰਹੀ ਹੈ ਕੇਂਦਰ ਸਰਕਾਰ, ਉਹ ਵਾਲੇ ਸਕੀਮ ਵਾਲੇ ਫਾਰਮ ਭਰਨੇ ਨੇ। ਹੁਣ ਕਹੂਗਾ ਯਾਰ ਕੁਛ ਕੁ ਹੁੰਦੇ ਨੇ ਜਿਹਨੂੰ ਨਹੀਂ ਪਤਾ, ਤਾਂ ਉਹਨਾਂ ਨੂੰ ਆਪਣੀ ਵੀਡੀਓ ਦਿਖਾ ਦਿਓ ਕਿ ਐਵੇਂ ਐਵੇਂ ਕਰਕੇ ਅਪਲਾਈ ਕਰਨਾ ਵੀ ਜਿਵੇਂ ਵੀਰ ਨੇ ਸਮਝਾਇਆ।
ਠੀਕ ਹੈ। ਇਹਦੇ ਵਿੱਚ ਕੀ ਹੋਊਗਾ? ਜਿਵੇਂ ਚਾਰ ਲੱਖ ਦਾ ਲੋਨ ਆ, ਇਹਦੇ ਵਿੱਚ ਆਪਾਂ ਨੂੰ ਇੱਕ ਲੱਖ ਪੱਚੀ ਹਜ਼ਾਰ ਦੀ ਸਬਸਿਡੀ ਮਿਲ ਜੂਗੀ, ਜਿਹੜੀ ਕਿ ਮਹੀਨੇ ਦੀ ਕਿਸ਼ਤ ਬਣੂ ਚਾਰ ਹਜ਼ਾਰ ਸੱਠ ਰੁਪਈਏ ਤੇ ਲੋਨ ਹੋਊਗਾ ਇਹ ਪੰਦਰਾਂ ਸਾਲ ਦਾ, ਜਿਹਦੇ ਵਿੱਚ ਆਪਾਂ ਨੂੰ ਸਬਸਿਡੀ ਮਿਲ ਰਹੀ ਆ, ਠੀਕ ਹੈ। ਜੇ ਤੁਸੀਂ ਇਹ ਲੈਣਾ ਹੈ ਤਾਂ ਲੌਗਇਨ ਟੂ ਅਪਲਾਈ ਦਾ ਚਿੱਟਾ ਡੱਬਾ ਹੈ, ਇਹ ਤੇ ਕਲਿੱਕ ਕਰੋਗੇ। ਪਰ ਉਸ ਤੋਂ ਪਹਿਲਾਂ ਜਿਹੜੀ ਦੂਜੀ ਸਕੀਮ ਆ, ਉਹ ਕੀ ਆ, ਉਹ ਦੇਖ ਲਓ, ਪ੍ਰਧਾਨ ਮੰਤਰੀ ਮੁੰਦਰਾ ਯੋਜਨਾ। ਮੁਦਰਾ ਯੋਜਨਾ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਵੀ ਹੋਊਗਾ, ਕਈਆਂ ਨੇ ਨਹੀਂ ਸੁਣਿਆ ਤਾਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ। ਇਹਦੇ ਵਿੱਚ ਕੀ ਹੈ? ਲੋਨ ਆਪਣਾ ਚਾਰ ਲੱਖ ਦਾ ਸੀਗਾ, ਇਹਦੇ ਵਿੱਚ ਮਹੀਨੇ ਦੀ ਜਿਹੜੀ ਕਿਸ਼ਤ ਬਣੂ ਪਚਾਸੀ ਸੌ ਰੁਪਇਆ ਬਣੂਗੀ ਤੇ ਜਿਹੜਾ ਲੋਨ ਦਾ ਟਾਈਮ ਆ ਉਹ ਸਿਰਫ ਪੰਜ ਸਾਲ ਹੋਊਗਾ। ਮਤਲਬ ਟਾਈਮ ਘੱਟ ਹੈ, ਕਿਸ਼ਤ ਜ਼ਿਆਦਾ ਆ, ਪੈਸੇ ਓਨੇ ਆ, ਇਹਦੇ ਵਿੱਚ ਸਬਸਿਡੀ ਵੀ ਨਹੀਂ ਮਿਲ ਰਹੀ। ਹੁਣ ਇਹ ਦੋਨਾਂ 'ਚੋਂ ਤੁਹਾਨੂੰ ਜਿਹੜੀ ਬੈਸਟ ਲੱਗਦੀ ਹੈ, ਤੁਸੀਂ ਆਪਦੇ ਹਿਸਾਬ ਦੇ ਨਾਲ ਦੇਖਿਓ, ਠੀਕ ਹੈ, ਉਹ ਲੈ ਲਓ। ਹੁਣ ਮੰਨ ਕੇ ਚੱਲੋ ਮੰਨ ਕੇ ਚੱਲੋ ਆਪਣੇ P M E G P ਵਾਲੀ ਸਕੀਮ ਲੈਣੀ ਹੈ, ਜਿਹਦੇ ਵਿੱਚ ਆਪਾਂ ਨੂੰ ਸਬਸਿਡੀ ਵੀ ਮਿਲ ਰਹੀ ਹੈ, ਕਿਸ਼ਤ ਵੀ ਛੋਟੀ ਹੈ, ਪੰਦਰਾਂ ਸਾਲ ਹੈਗੇ ਨੇ, ਹੌਲੀ ਹੌਲੀ ਕਰਕੇ ਭਰ ਦਾਂਗੇ। ਤਾਂ ਲੌਗਇਨ ਟੂ ਅਪਲਾਈ ਤੇ ਕਰ ਦਿਓ ਕਲਿੱਕ। ਇਸ ਤੋਂ ਬਾਅਦ ਨਾ ਇੱਕ ਡੱਬਾ ਖੁੱਲ੍ਹ ਕੇ ਆਊਗਾ ਆਹ ਵਾਲਾ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਭਰਨਾ ਮੋਬਾਈਲ ਨੰਬਰ ਆਹ ਡੱਬੇ ਦੇ ਵਿੱਚ। ਇੱਥੇ ਮੋਬਾਈਲ ਨੰਬਰ ਭਰਨ ਤੋਂ ਬਾਅਦ ਜਿਹੜਾ ਨੀਚੇ ਵਾਲਾ ਡੱਬਾ, ਇਹਦੇ ਵਿੱਚ ਨਾ ਜਿਹੜੇ ਆਹ ਅੱਖਰ ਲਿਖੇ ਨੇ, ਜਾਊਗਾ A H L D J W, ਇਹ ਸਾਰੇ ਅੱਖਰ ਇਹਦੇ ਵਿੱਚ ਭਰ ਲਿਓ ਆਹ ਆਹ ਵਾਲੇ ਬਾਕਸ ਦੇ ਵਿੱਚ। ਉਸ ਤੋਂ ਬਾਅਦ ਨਾ ਆਹ ਡੱਬਾ ਛੋਟਾ ਜਿਹਾ ਨਿੱਕਾ ਦੇਖੋ, "I have read and fully understood the privacy policy, term and condition and disclaimer." ਇਹਦਾ ਮਤਲਬ ਇਹ ਹੈ ਕਿ ਮੈਂਨੇ ਚੰਗੀ ਤਰ੍ਹਾਂ ਨਾ ਤੁਹਾਡੀਆਂ ਜਿਹੜੀਆਂ ਪਾਲਿਸੀ ਨੇ ਉਹ ਰੀਡ ਕਰ ਲਈਆਂ ਤੇ ਮੈਂ ਇਹਨਾਂ ਨੂੰ ਸਮਝ ਵੀ ਗਿਆ। ਉਸ ਤੋਂ ਬਾਅਦ ਡੱਬੇ ਤੇ ਕਲਿੱਕ ਕਰਕੇ ਗੈਟ O T P ਤੇ ਕਲਿੱਕ ਕਰ ਦਿਓ। ਇਹ ਤੁਹਾਡਾ ਕੰਮ ਉਰੇ ਹੋ ਜਾਊਗਾ ਖਤਮ। ਤੁਹਾਡੇ ਮੋਬਾਈਲ ਨੰਬਰ ਤੇ ਇੱਕ O T P ਆਊਗਾ, ਉਹ ਡੱਬੇ ਦੇ ਵਿੱਚ ਭਰੋਗੇ, ਓਕੇ ਕਰ ਦਿਓ। ਤੁਹਾਡੀ ਨਾ ਜਿਹੜੀ ਫਾਈਲ ਹੈ ਉਹ ਸਬਮਿਟ ਹੋ ਜੂ ਇਹਨਾਂ ਕੋਲ। ਉਸ ਤੋਂ ਬਾਅਦ ਜਦੋਂ ਤੁਹਾਨੂੰ ਕਾਲ ਆ ਸਕਦੀ ਹੈ ਜਾਂ ਤੁਹਾਡੇ ਕੋਲ ਇੱਕ ਲਿੰਕ ਆਊਗਾ ਐਪਲੀਕੇਸ਼ਨ ਫਾਰਮ ਭਰਨ ਦਾ। ਉਹਦੇ ਵਿੱਚ ਕੀ ਮੰਗੂ? ਤੁਹਾਡਾ ਬੈਂਕ ਅਕਾਊਂਟ ਡਿਟੇਲ, ਠੀਕ ਹੈ, ਤੁਹਾਡਾ ਆਧਾਰ ਕਾਰਡ, ਤੁਹਾਡਾ ਐਡਰੈਸ, ਆਹ ਤਿੰਨ ਚਾਰ ਚੀਜ਼ਾਂ ਮੰਗੂ, ਉਹ ਭਰ ਦਿਓ। ਉਸ ਤੋਂ ਬਾਅਦ ਬਸ ਜਿਹੜਾ ਤੁਹਾਡੇ ਬੈਂਕ ਦਾ ਜਿਹੜਾ ਉਹਨਾਂ ਨੇ ਖਾਤਾ ਭਰਿਆ ਹੈ, ਉਹਦੇ ਵਿੱਚ ਤੁਹਾਨੂੰ ਜੇ ਤੁਸੀਂ ਵੈਸੇ ਤਾਂ ਤੁਸੀਂ ਪਹਿਲੇ ਦੱਸ ਦੂਗਾ ਵੀ ਹਾਂ ਤੁਸੀਂ ਤੁਹਾਨੂੰ ਪੈਸਾ ਮਿਲ ਜੂਗਾ, ਬਸ ਤੁਹਾਡੇ ਉਹ ਖਾਤੇ ਦੇ ਵਿੱਚੋਂ ਪੈਸੇ ਡਾਇਰੈਕਟ ਆ ਜਾਣਗੇ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਵਿਆਜ ਵੀ ਦੱਸਿਆ ਹੋਇਆ ਹੈ, ਕਿਸ਼ਤ ਵੀ ਦੱਸੀ ਹੋਈ ਹੈ, ਟਾਈਮ ਵੀ ਦੱਸਿਆ, ਜੋ ਤੁਹਾਨੂੰ ਸਿਲੈਕਟ ਕਰਿਆ ਉਹ ਵਾਲੇ। ਕਿਸ਼ਤ ਤੁਹਾਡੇ ਉਹੀ ਬੈਂਕ ਖਾਤੇ ਦੇ ਵਿੱਚੋਂ ਕਟੂਗੀ, ਪਹਿਲਾਂ ਚੀਜ਼ ਸਮਝ ਲਓ, ਠੀਕ ਹੈ। ਤਾਂ ਕਰਕੇ ਉਸੇ ਖਾਤੇ ਦੇ ਵਿੱਚ ਆਪਣਾ ਬੈਲੈਂਸ ਮੇਨਟੇਨ ਕਰਕੇ ਰੱਖਿਓ। ਬਾਕੀ ਇਹ ਸੀਗਾ ਜੀ ਤਰੀਕਾ ਪਹਿਲੀ ਸਕੀਮ ਦਾ। ਬਾਕੀ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਜਿਹੜੀਆਂ ਛੇ ਸਕੀਮਾਂ ਹੋਰ ਰਹਿ ਗਈਆਂ ਜੋ ਆਪਾਂ ਨੂੰ ਭਾਰਤ ਸਰਕਾਰ ਦੇ ਰਹੀ ਹੈ, ਉਹਦੇ ਬਾਰੇ ਵੀ ਪੂਰੀ ਪੂਰੀ ਜਾਣਕਾਰੀ ਆਪਾਂ ਦੱਸਿਆ ਕਰਾਂਗੇ ਇਸ ਚੈਨਲ ਦੇ ਉੱਤੇ। ਤਾਂ ਕਰਕੇ ਆ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਜਿੰਨੀਆਂ ਵੀ ਨਵੀਆਂ ਸਕੀਮਾਂ ਆਉਣਗੀਆਂ, ਉਹਨਾਂ ਨੂੰ ਅਪਲਾਈ ਕਿਵੇਂ ਕਰਨਾ, ਤੁਸੀਂ ਉਹਦਾ ਫਾਇਦਾ ਕਿਵੇਂ ਚੁੱਕ ਸਕਦੇ ਹੋ, ਸਾਰਾ ਕੁਝ ਸਮਝਾਵਾਂਗੇ ਜੀ। ਬਾਕੀ ਧੰਨਵਾਦ ਦੋਸਤੋ ਆਪਣੀ ਵੀਡੀਓ ਦੇਖਣ ਦੇ ਲਈ। ਬਾਕੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।